ਬਾਪਾ ਸੋਸ਼ਲ ਮੀਡੀਆ ਤੇ ਪਲਵਾਨ ਦੇਖਦੇ ਆ ਜਿਹੜੇ ਕੱਲੇ ਗੱਲਾਂ ਬਣਦੇ ਆ ਜਿਹੜੇ ਕਹਿੰਦੇ ਮੈਂ ਐ ਕਰਨਾ ਮੈਂ ਐਂ ਕਰਨਾ ਪਰ ਹੁੰਦਾ ਕਿਸੇ ਤੋਂ ਕੁਝ ਨਹੀਂ ਅਸਲ ਵਿੱਚ ਪਲਵਾਨੀ ਜਿਹੜੀ ਆ ਸੋਸ਼ਲ ਮੀਡੀਆ ਤੇ ਨਹੀਂ ਆ ਅਸਲ ਪਲਵਾਨੀ ਵੇਖਣੀ ਆ ਤੇ ਆ ਮਿੱਟੀ ਦੇ ਵਿੱਚ ਆ ਤੇ ਆ ਜਿਹੜੇ ਪੰਜਾਬ ਦੇ ਥੰਮ ਖੜੇ ਆ ਨਾ ਇਹ ਗੁਰੂ ਦੀ ਕਿਰਪਾ ਨਾਲ ਖੜੇ ਆ ਇਹ ਸਾਡੀਆਂ ਔੜ ਵਾਲੀਆਂ ਨਸਲਾਂ ਵਾਸਤੇ ਇੱਕ ਇਤਿਹਾਸ ਆ ਅਹੀਂ ਇਤਿਹਾਸ ਪੜਦਿਆਂ ਆਜੋ ਭਾਈ ਦਸਾ ਸਿੰਘ ਜੀ ਇਹ ਇੱਕ ਜਿਉਂਦਾ ਜਾਗਦਾ ਇਤਿਹਾਸ ਕਾਇਮ ਕਰਦਾ ਪਿਆ ਸਾਡਾ ਭਰਾ ਮਾਝੇ ਨੂੰ ਤੇ ਵੈਸੇ ਮਹਾਰਾਜ ਦੀ ਕਿਰਪਾ ਮਾਝਾ ਦੁਆਬਾ ਮਾਲਵਾ ਰਿਆੜਕੀ ਇਹ ਸਾਡੀਆਂ ਧਰਾਂ ਇਹ ਤੇ ਸਰਕਾਰ ਨੇ ਸਮੇਂ-ਸਮੇਂ ਤੇ ਤਾੜ ਕੇ ਆਪਣਾ ਆਨੰਦ ਲਿਆ ਵੀ ਜੇ ਇਕੱਠੇ ਹੋ ਗਏ ਤਾਂ ਤਾਕਤ ਕੋ ਸਾਭੀ ਨਹੀਂ ਜਾਰੀ ਤੇ ਮੈਂ ਇਹੋ ਅਰਦਾਸ ਕਰਦਾ ਅੱਜ ਇਸ ਆ ਜਿਹੜਾ ਆਨੰਦ ਮਾਣਿਆ ਨਾ ਜਿਹਨਾਂ ਨੇ ਸਵੇਰੇ ਉੱਠ ਕੇ ਆਪਣੇ ਗੁਰੂ ਪੀਰ ਨੂੰ ਧਿਆਇਆ ਤੇ ਆਪਣੇ ਉਸਤਾਦ ਦੀ ਸੇਵਾ ਕੀਤੀ। ਨਾਲ ਹੀ ਫਰਮ ਰਦਾ ਤੇ ਜਿਹੜੇ ਆਪਣੇ ਉਸਤਾਦ ਨੂੰ ਕਦੀ ਨਹੀਂ ਭੁੱਲਦੇ ਯਾਦ ਰੱਖੋ ਉਹਨਾਂ ਦੀ ਜ਼ਿੰਦਗੀ ਕਦੇ ਹਾਰ ਨਹੀਂ ਹੁੰਦੀ। ਮੈਂ ਵੀ ਆਪਣੀ ਜ਼ਿੰਦਗੀ 'ਚ ਏਕੀ ਉਸਤਾਦ ਬਣਾਇਆ। ਫੋਨ ਮੈਨੂੰ ਬਥੇਰੇ ਆਏ ਪਰ ਮੈਂ ਏਕੀ ਉਸਤਾਦ ਬਣਾਇਆ ਸਰਪੰਚ ਸਾਹਿਬ ਨੂੰ ਪਤਾ। ਮੈਂ ਕਹਾ ਉਸਤਾਦ ਆਪਣਾ ਏਕੀ ਹੈ ਬਾਕੀ ਸਾਰੇ ਚੇਲੇ ਹੀ ਆ। ਤੇ ਇਦਾਂ ਹੀ ਆ। ਜਿਹੜੇ ਬੰਦੇ ਇੱਕ ਉਸਤਾਦ ਬਣਾਉਂਦੇ ਆ ਉਹ ਦੁਨੀਆ ਦੇ ਉੱਤੇ ਇਤਿਹਾਸ ਰਚਦੇ ਆ ਤੇ ਸਾਨੂੰ ਸਾਡੇ ਭਰਾਵਾਂ ਦੇ ਉੱਤੇ ਮਾਣ ਆ ਵੀ ਇਹ ਆਉਣ ਵਾਲੀਆਂ ਨਸਲਾਂ ਵਾਸਤੇ ਇਤਿਹਾਸ ਰਚਦੇ ਪਏ ਅੱਜ ਸਾਡੇ ਭਰਾ ਸਤਿਕਾਰਯੋਗ ਭਾਈ ਗਰਮੀਤ ਸਿੰਘ ਜੀ ਪਹਿਲਵਾਨ ਸਾਹਿਬ ਇਹਨਾਂ ਨੇ ਉਹ ਪਨੀਰੀ ਲਾ ਦਿੱਤੀ ਆ ਕਹਿੰਦੇ ਵੀ ਅਸੀਂ ਜਾਵਾਂਗੇ ਨਾ ਦੁਨੀਆ ਤੋਂ ਇੱਕ ਬੰਦਾ ਸ਼ਾਇਰ ਕਹਿੰਦਾ ਕਹਿੰਦਾ ਕੱਲ ਹਮ ਨਾ ਹੋਣਗੇ ਤੁਮ ਨਾ ਹੋਣਗੇ ਇਹ ਨਿਸ਼ਾਨ ਤਾਂ ਬਾਕੀ ਹੁੰਦੇ ਨਾ ਅਸਲ ਵਿੱਚ ਨਿਸ਼ਾਨ ਇਹ ਨਹੀਂ ਹੁੰਦਾ ਵੱਡੀਆਂ ਗੱਡੀਆਂ ਵੱਡੇ ਘਰ ਬਣਾਉਣੇ ਜਾਂ ਜ਼ਮੀਨ ਜਾਇਦਾਦ ਬਣਾਉਣੀ ਅਸਲ ਵਿੱਚ ਨਿਸ਼ਾਨ ਇਹ ਨਹੀਂ ਹੁੰਦਾ ਅਸਲ ਵਿੱਚ ਨਿਸ਼ਾਨ ਹੁੰਦਾ ਆਪਣੇ ਪੁੱਤਰਾਂ ਨੂੰ ਇਸ ਕਾਬਲ ਬਣਾਉਣਾ ਕਿ ਪੀੜੀਦਰ ਪੀੜੀ ਜਿਹੜੀ ਵਿਰਸੇ ਵਿੱਚ ਤਾਕਤ ਮਿਲੀ ਹੈ ਉਹਨੂੰ ਸੰਭਾਲ ਕੇ ਰੱਖਣਾ ਸੋ ਇਸ ਗੱਲ ਤੇ ਮੈਂ ਭਾਈ ਕਰਮਜੀਤ ਸਿੰਘ ਨੂੰ ਵਧਾਈ ਦਿੰਦਾ ਨਾ ਤੇ ਸਾਡਾ ਭਰਾ ਮਨਜੀਤ ਸਿੰਘ ਮਾਨ ਜਿਹੜਾ ਕਿ ਅੱਜ ਹਾਜ਼ਰੀ ਨਹੀਂ ਲਵਾ ਸਕਿਆ ਮਹਾਰਾਜ ਨੇ ਖੁਸ਼ੀਆਂ ਬਖਸ਼ਿਸ਼ ਕਰਨੀਆਂ ਉਹਦਾ ਕਰਕੇ ਕੋ ਇੱਥੇ ਨਹੀਂ ਪਹੁੰਚ ਸਕਿਆ ਉਹਦੀ ਵੀ ਹਾਜ਼ਰੀ ਇੱਥੇ ਪ੍ਰਵਾਨ ਕਰਿਓ ਸੋਹਣ ਸਿੰਘ ਮਾਨ ਤੇ ਸਾਡਾ ਭਰਾ ਸੇਠੀ ਇਹ ਸਾਰੇ ਮਾਨ ਭਰਾ ਤੇ ਇੱਥੇ ਹਾਜ਼ਰੀ ਲਵਾਉਣ ਵਾਸਤੇ ਪਹੁੰਚਿਆ ਇੱਥੇ ਵੀਰਾਂ ਨੇ ਸਰਪੰਚ ਸਾਹਿਬ ਨਖਰਾ ਸਾਹਿਬ ਨੇ ਮੈਨੂੰ ਕਿਹਾ ਵੀ ਦੋ ਚਾਰ ਗੱਲਾਂ ਕਰਦਿਓ ਜਰੂਰ ਜਕਾਰਾ ਵੀ ਛੱਡ ਦਿਓ ਅਸਲ ਵਿੱਚ ਨਾ ਦੇਵੇਂ ਭਰਾ ਅੱਜ ਬਾਲ ਦੇ ਨਾਲ ਜੋਰ ਵਖਾਉਣ ਵਾਸਤੇ ਇੱਥੇ ਆਏ ਜਿਨ੍ਹਾਂ ਨੇ ਤੁਹਾਡੇ ਦਿਲ ਜਿੱਤਨੇ ਨੇ ਤੇ ਅੱਜ ਦੇ ਨੌਜਵਾਨ ਜਿਨ੍ਹਾਂ ਨੇ ਅਜੇ ਕਿਸ ਸਾਖਾੜੇ ਦੇ ਵਿੱਚ ਆਉਣਾ ਆਰੰਭ ਕੀਤਾ ਹੈ ਅਜੇ ਤੁਹਾਡੇ ਦਿਨਾਂ ਤੇ ਇਹਨਾਂ ਨੇ ਰਾਜ ਕਰਨਾ ਹੈ ਤੇ ਹਾਂਜੀ ਪਹਿਲਵਾਨ ਨਰ ਸਿੰਘ ਵੀ ਉਹਨਾਂ ਦੀ ਯਾਦ ਵਿੱਚ ਇਹ ਸਾਰਾ ਪ੍ਰੋਗਰਾਮ ਲਈ ਕਿਹਾ ਗਿਆ ਮੈਂ ਇੱਕ ਬੇਨਤੀ ਕਰਦਾ ਪਹਿਲਵਾਨ ਸਾਹਿਬ ਜਿਹੜਾ ਜਿੱਦਾਂ ਇਹਨਾਂ ਨੇ ਆਪ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਤਾਲੀਕਿਆਂ ਨਾਲ ਜਿਵੇਂ ਇਹਨਾਂ ਦੇ ਆਪਣੇ ਬੱਚਿਆਂ ਨੂੰ ਸਾਹਮਣੇ ਇੱਕ ਬੇਨਤੀ ਕਰਦਾ ਹਰ ਬੰਦੇ ਦੇ ਦੋ ਬੱਚੇ ਤੇ ਹੁੰਦੇ ਹੀ ਆ ਦੋਵਾਂ ਬੱਚਿਆਂ ਦੇ ਵਿੱਚੋਂ ਜਿਵੇਂ ਆਪਾਂ ਕਹਿੰਦੇ ਨਾ ਵੀ ਇੱਕ ਤੇ ਗੁਰਸੇ ਪਹੁੰਚਣਾ ਚਾਹੀਦਾ ਹੀ ਨਾ ਇੱਕ ਤੇ ਬਨੂ ਦੇ ਲੜ ਲਾਉਣਾ ਚਾਹੀਦਾ ਹੀ ਨਾ ਇਦਾਂ ਹੀ ਨਾ ਤੇ ਇੱਕ ਘਰ ਦੇ ਵਿੱਚੋਂ ਪਹਿਲਵਾਨ ਹੋਣਾ ਚਾਹੀਦਾ ਇਹ ਗੁਰੂ ਅਮਰਦਾਸ ਮਹਾਰਾਜ ਦੀ ਬਖਸ਼ਿਸ਼ ਹੈ ਇਹਨੂੰ ਸਾਹਮਣੇ ਚਾਹੀਦਾ ਤੇ ਭਾਗਾ ਵਾਲਿਆਂ ਦੇ ਘਰ ਪਹਿਲਵਾਨ ਪੈਦਾ ਹੁੰਦੇ ਨੇ ਇਦਾਂ ਇਹਨਾਂ ਦੀ ਗੱਲਾਂ ਵਾਲੇ ਪਵਾਨ ਬਹੁਤ ਸਾਡੇ ਰੇਗ ਗੱਲਾਂ ਨਾ ਭਾਰ ਸੁਈਆਂ ਦੇ ਅਸਲ ਵਿੱਚ ਵੇਖਣਾ ਇੱਥੇ ਪਤਾ ਲੱਗਣਾ ਜਦੋਂ ਕੁੰਡੀਆਂ ਦੇ ਸਿੰਘ ਫਸਣੇ ਨਾ ਇੱਕ ਪਾਸੇ ਸਾਡਾ ਭਰਾ ਜੱਸਾ ਪਹਿਲਵਾਨ ਪੱਟੀ ਤੋਂ ਆnde ਦੂਜੇ ਪਾਸੇ ਸਾਡਾ ਸ਼ੰਟੀ ਵਰਨ ਤੋਂ ਆਂ ਉਹਥੇ ਦੇ ਮਹਾਂਪੁਰਖ ਵੀ ਬੜੇ ਧਰਮ ਗਿਆਨੀ ਹੈ ਬਹੁਤ ਗੁਰੂ ਦੀ ਕਿਰਪਾ ਉਪਰਾਂ ਦੇ ਉੱਤੇ ਤੇ ਧਰਤੀ ਜਿਹੜੀ ਵੀ ਕਹਿ ਲਈਏ ਸਿੱਧ ਜਰਨਾ ਚੱਲ ਰਾ ਹੈ ਖੂਨ ਨਾਲ ਲੱਤ ਪਾਤਾ ਸਾਡੇ ਸ਼ੀਦਾਨੀ ਧਰਤੀ ਹੈ ਪੰਜਾਬ ਦੀ ਧਰਤੀ ਪੰਜ ਆਪ ਨਹੀਂ ਇਥੇ ਜਰਰੇ ਜਰਰੇ ਦੀ ਮਿੱਟੀ ਨੂੰ ਤੁਸੀਂ ਮੱਥੇ ਨਾਲ ਲਾ ਕੇ ਕਿਸੇ ਵੀ ਮੈਦਾਨ ਵਿੱਚ ਉੱਤ ਪੋਗੇ ਨਾ ਤੇ ਤੁਸੀਂ ਇੱਕ ਵਾਰੀ ਕਹਿ ਦਿਓ ਕਿ ਅਸੀਂ ਜਤਨਾ ਤੁਹਾਡੀ ਜਿੱਤ لازਮੀ ਹੈ ਕਿਉਂਕਿ ਬਾਬੇ ਨਾਨਕ ਨੇ ਕਹਿੰਦਾ ਜਿਹੋ ਜੀ ਬੰਦਾ ਬੇਅਤੀ ਰੱਖਦਾ ਤੇਹੋ ਜਿਹਾ ਫਲ ਪਾਉਂਦਾ ਚੰਗਾ ਸੋਚੋਗੇ ਤੇ ਚੰਗਾ ਹੀ ਹੋਣਾ ਮਾੜਾ ਸੋਚੋਗੇ ਤੇ ਮਾੜਾ ਹੀ ਹੋਣਾ ਤੇ ਮੈਂ ਨਗਰ ਨਵਾਸੀਆਂ ਨੂੰ ਬੇਨਤੀ ਕਰਦਾ ਤੇ ਜਿੱਥੋਂ ਤੱਕ ਵੀ ਇਹ ਵੀਡੀਓ ਪਹੁੰਚਦੀ ਆ ਸਾਰੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਕਰਨੀ ਕਿ ਜੇ ਤੁਹਾਡੇ ਪਿੰਡ ਵਿੱਚ ਕੋਈ ਚੰਗਾ ਪਹਿਲਵਾਨ ਬਣਨਾ ਚਾਹੁੰਦਾ ਉਹਨੂੰ ਚੰਗੀ ਖਰਾਕ ਦਿਓ ਉਹਦਾ ਸਾਥ ਦਿਓ ਤੇ ਜੇ ਕੋਈ ਪੜ ਕੇ ਅੱਗੇ ਆਉਣਾ ਚਾਹੁੰਦਾ ਤਾਂ ਵੀ ਉਹਦਾ ਸਾਥ ਦਿਓ ਜੇ ਕੋਈ ਗੁਰੂ ਦਾ ਵਜ਼ੀਰ ਬਣਨਾ ਚਾਹੁੰਦਾ ਕੋਈ ਆਗੀ ਢਾਡੀ ਪਚਾਰਕ ਬਣਨਾ ਚਾਹੁੰਦਾ ਤੇ ਤਾਂ ਵੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ ਤੇ ਜੇ ਕੋਈ ਜਵਾਨੀ ਸਾਰੀ ਲਗਾਉਣ ਤੋਂ ਬਾਅਦ ਗੁਰੂ ਦਾ ਅੰਮ੍ਰਿਤ ਪਾਰ ਕਰਕੇ ਗੁਰੂ ਦਾ ਸਿੱਖ ਬਣਦਾ ਨਾ ਦੱਸਾ ਸਿਰ ਵੀ ਲੋਕ ਪੁੱਛਦਾ ਕਿ ਇਹ ਤੇ ਪਹਿਲਾਂ ਐ ਹੁੰਦਾ ਏ ਇਹ ਪਹਿਲਾਂ ਆਉਂਦਾ ਏ ਉਹ ਕਮਲਿਆ ਪਹਿਲਾਂ ਐ ਉਹ ਉਂਗ ਲੰਘ ਗਿਆ ਸਮਾਂ ਹੋਰ ਵੇਖੋ ਕਿੱਦਾਂ ਦਾ ਹੁੰਦਾ ਹੁਣ ਤੇ ਗੁਰੂ ਨੇ ਆਪਣੀ ਛਾਤੀ ਨਾਲ ਲਾ ਲਿਆ ਹੁਣ ਤੇ ਗੁਰੂ ਨੇ ਆਪਣਾ ਪੁੱਤ ਬਣਾ ਲਿਆ ਫਿਰ ਆਪਾਂ ਕਿਉਂ ਨਾ ਉਹਨੂੰ ਐਕਸੈਪਟ ਕਰ ਦੇਣ ਉਹਨੂੰ ਹਮੇਸ਼ਾ ਪਿਆਰ ਸਤਕਾਰ ਦਿਓ ਤਾਂ ਜੋ ਉਹਦੇ ਵੱਲ ਦੇਖ ਕੇ ਜਿਹੜੇ ਵਿਗੜੇ ਭਰਾ ਸਾਡੇ ਨੂੰ ਵੀ ਘਰ ਨੂੰ ਵਾਪਸ ਆ ਸਕਣ ਸੋ ਮੇਰੀਆਂ ਤੇ ਗੱਲਾਂ ਬਥੇਰੀਆਂ ਮਾਝੇ ਵਾਲਿਆਂ ਕੋ ਮਹਾਰਾਜ ਦੇ ਖਜ਼ਾਨੇ ਹੀ ਭੁੱਲਾ ਬਖਸ਼ਾ ਜਿੱਦ ਤਰ ਮਰਜ਼ੀ ਪੂਰੇ ਕਰੋ ਤੇ ਹੁਣ ਮੈਂ ਇੱਥੇ ਸਮਾਪਤੀ ਕਰਾਂ ਇੱਕ ਜਕਾਰਾ ਛੱਡ ਕੇ ਤੇ ਸਾਰੇ ਆਪਰਾਵਾਂ ਦਾ ਜੀਓ ਆ ਧੰਨਵਾਦ ਸਾਰੇ ਚੜ੍ਹਦੀ ਕਲਾ ਚਰੋ ਇਹਨਾਂ ਭਰਾਵਾਂ ਜਿੰਨੇ ਪਹਿਲਵਾਨ ਆਏ ਆ ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ ਆ ਸੋ ਭਰਾ ਕਰਨੀ ਸਿੰਘ ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਆ ਏਡਾ ਵੱਡਾ ਮਾਣ ਦਿੱਤਾ ਸਾਡੇ ਯਾਰ ਸਾਡੇ ਸੱਜਣ ਕਹਿੰਦੇ ਜਿਨ੍ਹਾਂ ਦਾ ਯਾਰ ਨਾ ਦਰਿਆਦਲ ਹੁਣ ਉਥੇ ਤੇ ਕੋਈ ਸਿਰ ਵੀ ਮੰਗ ਲਵੇ ਧੰਨ ਤੇ ਕੁਝ ਵੀ ਨਹੀਂ ਰਹਿ ਜਾਂਦਾ ਉਥੇ ਸਿਰ ਵੀ ਭੇਡ ਕਰ ਦੇਈਦਾ ਐਡੇ ਵੱਡੇ ਯਾਰਾਨੇ ਨਿਭਾਉਣੇ ਨਾ ਕਹਿੰਦੇ ਯਾਰੀ ਨਿਭਾਉਣੀ ਹੋਵੇ ਤੇ ਵੈਰ ਨਿਭਾਉਣਾ ਹੋਵੇ ਇਹ ਹਰ ਬੰਦੇ ਦੇ ਵਸ ਦੀ ਗੱਲ ਨਹੀਂ ਆ ਇਹ ਉਹਨਾਂ ਦੇ ਵਸ ਦੀ ਗੱਲ ਆ ਜਿਨ੍ਹਾਂ ਦੀ ਕੰਡ ਦੇ ਉੱਤੇ ਥਾਪੜਾ ਹੋਵੇ ਵੱਡਿਆਂ ਦਾ ਤੇ ਜਿਹੜੇ ਗੁਰੂ ਨੂੰ ਯਾਦ ਰੱਖਦੇ ਹੋਣ ਉਹਦੇ ਭਾਣੀ ਸੀ ਚੱਲਦੇ ਹੋਣ ਬੈਰ ਵੀ ਉਹ ਨਿਵਾ ਸਕਦੇ ਤੇ ਇਸ਼ਕ ਵੀ ਕੋਹ ਨਿਵਾ ਸਕਦੇ ਆ ਇਸ਼ਕ ਕਦੇ ਦੂਜੇ ਪਾਸੇ ਨਾਲ ਜੋ ਮਹਾਰਾ ਨੇ ਸਾਰਿਆਂ ਪਾਸੇ ਪ੍ਰੇਮ ਦੀਆਂ ਗੱਲਾਂ ਹੀ ਕੀਤੀਆਂ ਸਾਚ ਤੋਂ ਸੁਣ ਲੈ ਹੋ ਸੱਚ ਜਿਹਨੂੰ ਪ੍ਰੇਮ ਕਿਓ ਤਨ ਹੀ ਪ੍ਰਭ ਪਾਇਓ ਤੇ ਆ ਸਭ ਤੋਂ ਵੱਡੀ ਗੱਲ ਮੈਂ ਆਖਾਂ ਕੋਡੇ ਸਾਡੇ ਵਰਗੇ ਸਾਥ ਵਿਖਾਵੇ ਨਹੀਂ ਵਿਖਾਵਾ ਜਿੰਨਾ ਮਰਜ਼ੀ ਕਰੀ ਜਾਣ ਕਿਹੀਂ ਬੜੇ ਚੰਗੇ ਸਾਹ ਦਾ ਅਸਲ ਵਿੱਚ ਸਾਥ ਵੇਖਣ ਨੂੰ ਤੇ ਆਹ ਪਲਵਾਨੀ ਸਾਥ ਗਰੀ ਦੀ ਅਸਲੀ ਨਿਸ਼ਾਨੀ ਹੈ ਜਿਹੜਾ ਬੰਦਾ ਸਾਥ ਬਣਦਾ ਉਹ ਦੁਨੀਆ ਤੇ ਇਤਿਹਾਸ ਰਚ ਜਾਂਦਾ ਹਰ ਪਿੰਡ ਵਿੱਚ ਇਹੋ ਜਿਹੇ ਜਮਾਨਾ ਪੈਦਾ ਹੋਣ ਜਿਹੜੇ ਆਉਣ ਵਾਲੇ ਸਮੇਂ ਦਾ ਆਪਣੇ ਪੀੜੀਆਂ ਨੂੰ ਇਤਿਹਾਸ ਰਚ ਕੇ ਜਾਣ ਜਿਵੇਂ ਸਾਡੇ ਵੱਡੇ ਇਤਿਹਾਸ ਰਚ ਕੇ ਗਏ ਆ ਤੇ ਸੋ ਕਰਮੀਰ ਸਿੰਘ ਜੀ ਤੁਹਾਨੂੰ ਵਧਾਈ ਵੀ ਦਿੰਨਾ ਮਹਾਰਾਣੇ ਤੁਹਾਡੇ ਦੋਵੇਂ ਬਚੰਗੀ ਇਸ ਖੇਡ ਦੇ ਵਿੱਚ ਇਸ ਕਲਾ ਦੇ ਬਖਸਾਰੇ ਨੇ ਤੇ ਸਤਿਗੁਰੂ ਰਹਿਮਤ ਕਰਨ ਮੈਂ ਜਕਾਰਾ ਛੱਡਾਂ ਤੇ ਭਲਵਾਨ ਹੁਣ ਬਾਂਹਾਂ ਦਾ ਬਲ ਪਖਾਉਣ ਵਾਸਤੇ ਕਾਲੇ ਆ ਬਈ ਹੁਣ ਮੈਂ ਵਿੱਚੋਂ ਲਾਂਬੇ ਹੋ ਜਾਵਾਂ ਤੇ ਛੰਗੀ ਗੱਲ ਆ ਹਨਾ ਅੱਗੇ ਬਰਾਦੀਏ ਗੱਡ ਕੇ ਗੱੜ ਲੱਗ ਜਾਵੇ ਨਾਲ ਹੋ ਜਾਵੇ ਫਤੇ ਪਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ